ਚੱਲ ਦੀਦੀ, ਅਰਬੀ ਦੀ ਸਬਜ਼ੀ ਬਣ ਗਈ, ਨਾਲ ਫੁਲਕਾ ਵੀ ਪਾ ਦਿੱਤਾ ਵਾ। ਹੁਣ ਮੈਂ ਦੀਦੀ ਨੂੰ ਪੁੱਛਦੀ ਆ ਨਾ, ਦੀਦੀ ਤਿਆਰ ਹੋ ਗਏ ਕਿ ਨਹੀਂ ਹੋ ਗਏ ਗੇ। ਚਲੋ ਰੋਟੀ ਫਿਰ ਜਾਣ ਲੱਗਿਆਂ ਫੜਾ ਦੇਣੀ ਦੀਦੀ ਨੂੰ। ਦੀਦੀ, ਹੋ ਗਏ ਜੀ ਤਿਆਰ?
ਆ ਬਸ 2 ਹੀ ਮਿੰਟ ਟਾਈਮ।
ਉਹ ਨਾ ਕੀ ਨਾਲੇ ਤੇ ਮੈਂ ਤੁਹਾਡਾ ਟਿਫਨ ਤਿਆਰ ਕਰ ਦਿੱਤਾ ਜੀ।
ਅੱਛਾ, ਹੋ ਗਿਆ ਤਿਆਰ?
ਹਾਂਜੀ।
ਹਾਂ, ਬਸ ਮੈਂ ਵੀ ਬਸ ਤਿਆਰ ਹੀ ਆ। ਪਾ ਦੇਣਾ ਸੀ ਪਰਸ ਚ।
ਮੈਂ ਕਿਹਾ ਤੁਸੀਂ ਚੱਲ ਪਾ ਲਓ ਜਿੱਦਾਂ ਪਾਉਣਾ। ਮੈਂ ਕਿਹਾ ਚੱਲ ਫੇਰ ਹੀ ਮੈਂ ਕੋਈ ਕੰਮ ਕੁਮ ਕਰਦੀ, ਤੁਸੀਂ ਤੇ ਚਲੇ ਜਾਂਦੇ ਜੇ ਨਾ, ਕਿਸੇ ਚੀਜ਼ ਦੀ ਲੋੜ ਹੀ ਹੁੰਦੀ ਆ।
ਹੋ ਗਿਆ ਤਿਆਰ? ਸੁੱਕੀ ਸਬਜ਼ੀ ਅਰਬੀ ਦੀ ਹੈ ਨਾ?
ਹਾਂਜੀ।
ਦਹੀਂ ਪਾਇਆ ਨਾਲ?
ਦਹੀਂ ਨਹੀਂ ਦੀਦੀ ਪਾਇਆ, ਮੈਂ ਕਿਹਾ ਦਹੀਂ ਗਰਮ ਹੋ ਜਾਣਾ ਜੀ। ਪਾ ਦਾਂ ਜੇ?
ਪਾ ਹੀ ਦਿੰਦੇ, ਪੋਲੀਥੀਨ ਦੇਣੀ, ਇਹਦੇ ਚ ਟਿਫਨ ਪਾ ਦੀਂ ਮੇਰਾ, ਚੰਗਾ, ਫੜਨਾ ਸੌਖਾ ਹੋ ਜਾਂਦਾ ਐਕਟਿਵਾ ਦੇ ਨਾਲ।
ਠੀਕ ਹੈ ਦੀਦੀ, ਮੈਂ ਲਿਆਉਣੀ ਪਾ ਕੇ। ਰੋਟੀ ਖਾ ਲਿਓ ਹੁਣ ਧਿਆਨ ਨਾਲ, ਐਵੇਂ ਭੁੱਖੇ ਨਾ ਡਿਓ ਰਿਓ ਉੱਥੇ।
ਹਾਂ, ਨਹੀਂ, ਜਦੋਂ ਰਿਸੈਸ ਹੋਊਗੀ ਫਿਰ ਖਾ ਲੈਣਾ।
ਹਾਂਜੀ।
ਚਲੋ ਮੈਂ ਨਾ ਪਾ ਲਾਂ ਜੁੱਤੀ, ਟਾਈਮ ਵਾਹਵਾ ਹੋ ਗਿਆ ਨਾ।
ਜੁੱਤੀ ਬੜੀ ਸੋਹਣੀ ਦੀਦੀ, ਇਹ ਕਿੱਥੋਂ ਲਿਆਂਦੀ ਜੇ?
ਇਹ ਉਦੋਂ ਲਈ ਨਹੀਂ ਜਦੋਂ ਆਪਾਂ ਤਰਨ ਤਾਰਨ ਗਈਆਂ?
ਅੱਛਾ ਅੱਛਾ।
ਉਦੋਂ ਲੈ ਕੇ ਆਂਦੀ ਸੀ।
ਸੋਹਣੀ ਬਣੀ ਹੈ ਨਾ?
ਵੇਖ ਕੇ ਤੈਨੂੰ ਖਿਆਲ ਨਹੀਂ ਰਿਹਾ, ਉਦੋਂ ਵਿਖਾਈ ਤੇ ਹੈਗੀ ਸੀ ਤੈਨੂੰ।
ਯਾਦ ਯੂਦ ਨਹੀਂ ਰਿਹਾ ਹੈਗਾ, ਹਾਂਜੀ।
ਚਲ ਤੂੰ ਨਾ ਬੱਚਿਆਂ ਦਾ ਧਿਆਨ ਨਾਲ ਚੰਗਾ ਖਿਆਲ ਰੱਖੀਂ।
ਹਾਂਜੀ, ਹਾਂਜੀ।
ਤੇ ਆਪਾਂ ਹੁਣ ਥੋੜਾ ਕੁ ਟਾਈਮ ਹੀ ਆ, ਕੰਮ ਤੇ ਤੈਨੂੰ ਅੱਜ ਜ਼ਿਆਦਾ ਪਊਗਾ।
ਨਹੀਂ ਨਹੀਂ, ਕੋਈ ਨਹੀਂ ਦੀਦੀ, ਕੰਮ ਦੀ ਨਾ ਟੈਨਸ਼ਨ ਲਓ ਤੁਸੀਂ, ਕੋਈ ਗੱਲ ਨਹੀਂ ਗੀ, ਤੁਸੀਂ ਜਾਓ ਹਨਾ।
ਜੇ ਮੈਂ ਨਾ ਐਨਕ ਕਿਤੋਂ ਫੜ ਲਾਂ।
ਲਾ ਲਓ।
ਚਲ ਚੰਗਾ ਫਿਰ, ਆ ਮੇਰੀ ਚੱਪਲ ਉਧਰ ਰੱਖ ਦੀਂ ਚੰਗਾ ਫਿਰ, ਧਿਆਨ ਨਾਲ।
ਮੈਂ ਸਾਰਾ ਖਲਾਰਾ ਚੁੱਕ ਦੇਣੀ, ਕੋਈ ਨਹੀਂ।
ਚਲ ਠੀਕ ਹੈ, ਚਲ ਮੈਂ ਜਾਨੀ ਹਾਂ। ਐਕਟਿਵਾ ਬਾਹਰ ਹੀ ਲੱਗੀ ਭਲਾ?
ਹਾਂਜੀ, ਹਾਂਜੀ। ਮੈਂ ਨਾ ਹੁਣ ਇੱਕ ਵਾਰੀ ਖਲਾਰਾ ਸਾਰਾ ਚੁੱਕ ਲਵਾਂ ਤੇ ਹੁਣ ਨਿਆਣਿਆਂ ਨੂੰ ਚਾਹ ਪਾਣੀ ਪਿਆ ਕੇ ਨਾ ਫੇਰ ਹੀ ਹੁਣ ਸਫਾਈਆਂ ਦਾ ਕੰਮ ਕਰਦੀ। ਆਹ ਨਾ ਕੱਪੜੇ ਧੋਣੇ ਆ। ਦੀਦੀ ਚਲੇ ਗਏ ਤੇ ਮੈਂ ਹੁਣ ਨਿਆਣੇ ਬੱਚਿਆਂ ਨੂੰ ਚਾਹ ਪਾਣੀ ਪਿਆ ਲਵਾਂ ਤੇ ਫੇਰ ਹੀ ਮੈਂ ਕਰਦੀ ਕੰਮ। ਹੁਣ ਮੈਂ ਘੁੱਟ ਚਾਹ ਧਰਾਂ। ਹੁਣ ਮੈਂ ਚਾਹ ਧਰ ਦੇਣੀ। ਬਾਹਰ ਵੇਖਾਂ ਬੱਚੇ ਕੀ ਕਰਨ ਡਏ। ਹੁਣ ਸਾਰਾ ਕੰਮ ਕਰ ਲਿਆ, ਗਰਮੀ ਬਹੁਤ ਜ਼ਿਆਦਾ, ਮੈਂ ਨਹਾ ਕੇ ਆਵਾਂ, ਫਿਰ ਘੜੀ ਕੁ ਰੈਸਟ ਕਰ ਲੈਨੀ ਆਂ। ਫਿਰ ਦੀਦੀ ਨੇ ਵੀ ਆ ਜਾਣਾ ਵਾ ਤੇ।
ਚੱਲ ਨਹਾ ਤੇ ਮੈਂ ਆਈ ਆਂ। ਹੁਣ ਮੈਂ ਘੜੀ ਕੁ ਨਾ ਰੈਸਟ ਕਰ ਲਵਾਂ, ਦੀਦੀ ਨੇ ਵੀ ਫਿਰ ਓਨੇ ਨੂੰ ਆ ਜਾਣਾ ਵਾ। ਫਿਰ ਦੀਦੀ ਆ ਜਾਣਗੇ, ਲੰਮੇ ਪੈ ਲੈਨੀ ਘੜੀ ਕੁ। ਸੌਂ ਲਾਂ ਘੜੀ ਕੁ, ਨਿਆਣੇ ਵੀ ਸੌਂ ਗਏ ਨਹਾ ਧੋ ਕੇ। ਚਲ ਸੌਂ ਲੈ।
ਬਹੁਤ ਗਰਮੀ ਆ। ਪਤਾ ਨੀ ਨਿਆਣੇ ਸੁੱਤੇ ਹੋਣੇ, ਬਹੁਤ ਦੁਪਹਿਰ ਲੱਗ ਜਾਂਦੀ ਆ। ਕਰਮੋ।
ਹਾਂਜੀ ਦੀਦੀ।
ਸੁੱਤੀ?
ਹਾਂਜੀ, ਆ ਗਏ ਜੇ?
ਹਾਂ, ਆ ਗਏ। ਬਹੁਤ ਦੁਪਹਿਰ ਆ, ਬਹੁਤ ਗਰਮੀ
ਗਰਮੀ ਬੜੀ ਦੀਦੀ, ਮੈਂ ਵੀ ਨਾ ਕੰਮ ਕੁਮ ਕਰਕੇ ਮੈਂ ਘੜੀ ਕੁ ਲੰਮੇ ਪੈ ਜਾਣੀ, ਫਿਰ ਦੀਦੀ ਨੇ ਆ ਜਾਣਾ।
ਹਾਂ, ਨਹੀਂ, ਬਹੁਤ ਜ਼ਿਆਦੀ ਸੀਗੀ ਗਰਮੀ।
ਬਹਿ ਜਾ, ਮੈਂ ਪਾਣੀ ਲਿਆਉਣੀ ਆ।
ਉਧਰ ਨਾ ਸਗੋਂ ਬਹਿੰਦੇ ਹੋ ਕਮਰੇ 'ਚ, ਉਧਰ ਹੀ ਲੈ ਆਓ।
ਹਾਂਜੀ, ਉਧਰ ਚੱਲ ਜਾਓ ਫਿਰ।
ਰੱਖਣਾ ਪਰਸ।
ਮੈਂ ਟਿਫਨ ਰੱਖ ਲਾਂ ਤੁਹਾਡਾ, ਪਾਣੀ ਲਿਆਉਣੀ ਹੈ।
ਹਾਂ।
ਮੈਨੂੰ ਤੇ ਆਪ ਬੜੀ ਨੀਂਦ ਆਉਣ ਡਈ ਸੀਗੀ। ਬੜੀ ਗਰਮੀ।
ਬਹੁਤ ਗਰਮੀ ਬੜੀ ਜ਼ਿਆਦੀ, ਬਹੁਤ ਦਿਨ ਤੇ ਬਹੁਤ ਲੱਗਾ ਬਾਹਰ।
ਹਾਂਜੀ, ਕਿਵੇਂ ਰਿਹਾ ਤੁਹਾਡਾ ਦਿਨ ਸੋ ਅੱਜ ਦਾ?
ਬਹੁਤ ਵਧੀਆ ਰਿਹਾ ਦਿਨ ਤੇ ਚੱਲ।
ਅੱਛਾ, ਵਧੀਆ।
ਪਰ ਇੰਨਾ ਵੀ ਆਪਾਂ ਘਰੇ ਬਹਿ ਜਾਂਦੇ ਹਾਂ ਲੰਮੇ, ਥਕਾਵਟ ਹੋ ਜਾਂਦੀ ਹੈ। ਉੱਥੇ ਇੰਨਾ ਕੁ ਬਹੁਤ ਔਖਾ ਹੋ ਜਾਂਦਾ ਸਾਰੀ ਦਿਨ ਬਹਿਣਾ।
ਹਾਂਜੀ।
ਥਕਾਵਟ ਹੋ ਜਾਂਦੀ। ਲੰਮੇ ਪਈ ਕਦੋਂ ਕਦੀ?
ਮੈਂ ਥੋੜਾ ਚਿਰ ਹੀ ਹੋਇਆ ਦੀਦੀ, ਬੱਚੇ ਵੀ ਸੌਂ ਗਏ ਸੀ ਤੇ ਮੈਂ ਚੱਲ ਮੈਂ ਵੀ ਘੜੀ ਕੁ ਲੰਮੇ ਪੈ ਲਾਂ, ਫਿਰ ਦੀਦੀ ਆ ਜਾਣਾ ਵਾ ਤੇ ਚੱਲ ਚਾਹ ਚੂਹ ਬਣਾ ਕੇ ਦਊਂਗੀ, ਪਾਣੀ ਪੂਣੀ, ਤੇ ਫਿਰ ਮੈਂ ਵੀ ਘੜੀ ਲੰਮੇ ਪੈ ਗਈ।
ਅੱਛਾ ਅੱਛਾ, ਚਲ ਕੋਈ ਨਹੀਂ, ਆਹੋ ਰੈਸਟ ਕਰ ਲਿਆ ਕਰ ਥੋੜੀ।
ਹਾਂਜੀ। ਹੋਰ ਵਧੀਆ, ਸਾਰਾ ਸਟਾਫ ਵਧੀਆ ਉੱਥੇ?
ਬਹੁਤ ਵਧੀਆ।
ਅੱਛਾ।
ਤੂੰ ਨਾ ਰੈਸਟ ਜ਼ਰੂਰ ਕਰਿਆ ਕਰ, ਗਰਮੀ ਬੜੀ ਆ।
ਹਾਂਜੀ।
ਮਾਰ ਨਾ ਜੀ, ਫਿਰ ਉੱਤੋਂ ਸਾਰਾ ਕੰਮ ਵੀ ਕਰਨਾ ਪੈਂਦਾ। ਤੇ ਬੱਚੇ ਤਾਂ ਨਹੀਂ ਸਤਾਇਆ ਪਏ, ਲੰਮੇ ਸੁੱਤੇ ਨੇ?
ਦੀਦੀ ਸਤਾਉਂਦੇ ਤੇ ਹੈਗੇ, ਮਸਾਂ ਹੀ ਆ ਕਿੰਨਾ ਲਈਦਾ ਨਾਲ ਸੋਇਆ ਜੀ, ਤੁਹਾਨੂੰ ਪਤਾ ਹੀ ਬੱਚੇ ਤਾਂ ਸਤਾਉਂਦੇ ਹੀ। ਚਲੋ ਕੋਈ ਨਹੀਂ, ਮੈਂ ਵੀ ਹੁਣ ਘੰਟਾ ਕੁ ਪੈ ਲਿਆ ਓਦਾਂ ਤੇ।
ਚਲ ਵਧੀਆ ਤੇ।
ਹੁਣ ਤੁਸੀਂ ਲੰਮੇ ਪੈਣਾ ਘੜੀ ਕਿ?
ਹਾਂ, ਮੈਂ ਘੜੀ ਕੁ ਲੰਮੇ ਪੈ ਲਾਂ, ਫੇਰ ਉੱਠ ਕੇ ਕਰਦੀ, ਮਾੜੀ ਜਿਹੀ ਰੈਸਟ ਹੋ ਜੂਗੀ ਨਾ।
ਹਾਂਜੀ, ਚੇਂਜ ਚੂੰਜ ਕਰ
ਆਹੋ, ਮੈਂ ਚੇਂਜ ਕਰ ਲੈਨੀ, ਕੱਪੜੇ ਚੇਂਜ ਕਰ ਲੈਨੀ ਆ। ਫਿਰ ਮੈਂ ਘੜੀ ਕੁ ਲੰਮੇ ਪੈਨੀ ਆ ਤੇ ਫਿਰ ਸਟੋਰ ਰੂਮ ਚ ਆਖਿਆ ਚੱਪਲ ਮੇਰੀ?
ਹਾਂਜੀ, ਉੱਥੇ ਤਾਂ ਕੱਪੜੇ ਤੁਹਾਡੇ ਉੱਥੇ ਹੀ ਹੋਣੇ ਆ, ਮੈਂ ਧੋ ਕੇ ਰੱਖੇ ਸੀਗੇ।
ਅੱਛਾ।
ਪਾ ਲਿਓ, ਹੈਂ।
ਚਲ ਕੋਈ ਨੀ।
ਦੀਦੀ, ਚਾਹ ਲਿਆਵਾਂ ਜੇ?
ਨਾ ਕਰਮੋ, ਕੁਛ ਨਹੀਂ, ਹੁਣ ਮੈਨੂੰ ਘੜੀ ਕੁ ਰੈਸਟ ਕਰ ਲੈਣ ਦੇ, ਬਹੁਤ ਗਰਮੀ ਦੇ ਨਾਲ।
ਚਲ ਤੁਸੀਂ ਲੰਮੇ ਪੈ ਲਓ, ਫਿਰ ਮੈਂ ਵੀ ਸਬਜ਼ੀ ਸੁਬਜ਼ੀ ਧਰ ਲੈਣੀ।
ਕੋਈ ਨਹੀਂ, ਤੂੰ ਕਰ।
ਠੀਕ।
ਮੈਂ ਨਾ ਬਸ 10-15 ਮਿੰਟ, ਫਿਰ ਮੈਂ ਨਾਲ ਕਰਾਉਣੀ ਆ ਕੁਛ ਨਾ ਕੁਛ, ਰੋਟੀ ਮੈਂ ਬਣਾ ਲੂੰਗੀ।
ਨਹੀਂ, ਕੋਈ ਨਹੀਂ, ਤੁਸੀਂ ਰੈਸਟ ਕਰ ਲਓ, ਕੰਮ ਫੇਰ ਵੇਖੀ ਜਾਊਗੀ।
ਚਲ ਠੀਕ ਆ। ਲੈ ਮੈਂ ਘੜੀ ਕੁ ਰੈਸਟ ਕਰ ਲਾਂ, ਬੰਦ ਕਰ ਲਾਂ।
ਆਏ।
ਤੇ ਮੈਂ ਵੇਖ ਕੇ ਤੇ ਆਵਾਂ ਕੀ ਕਰਨ ਡਈ, ਕਿੰਨੇ ਦਿਨ ਹੀ ਹੋ ਗਏ ਵੇਖੀ ਨੀ, ਅੰਦਰੋਂ ਨਿਕਲਦੀ ਨੀ ਬਾਹਰ। ਅੱਗੇ ਵਾਹਵਾ ਘੁੰਮਣ ਫਿਰਨ ਚੱਲ ਜਾਂਦੀ ਆ, ਵੀ ਕਿੱਡਾ ਸੋਹਣਾ ਠੰਡਾ ਹੋਇਆ, ਚੱਲ ਲੈ ਕੇ ਜਾਂਦੀ ਉਹਨੂੰ ਬਾਹਰ। ਕੰਮ ਕੁੰਮ ਤੇ ਉਹਨੇ ਕਰ ਹੀ ਲਿਆ ਹੋਣਾ, ਵਿਹਲੀ ਹੋਣੀ, ਦੋਵੇਂ ਜਾਣੀਆਂ ਹੈਗੀਆਂ, ਝੱਟ ਕੰਮ ਕਰ ਲੈਂਦੀਆਂ। ਲੈ ਮੈਂ ਲੈ ਕੇ ਜਾਵਾਂ ਇਹਨੂੰ ਬਾਹਰ ਘੁੰਮਣ ਫਿਰਨ, ਵੇਖ ਕਿੱਡਾ ਸੋਹਣਾ ਠੰਡਾ ਹੋਇਆ ਮੌਸਮ, ਕਿਤੇ ਬਾਹਰ ਹੀ ਨੀ ਨਿਕਲਦੀਆਂ, ਪਤਾ ਨੀ ਕੀ ਕਰਦੀਆਂ ਰਹਿੰਦੀਆਂ ਅੱਜ ਕੱਲ੍ਹ ਦੋਵੇਂ ਜਾਣੀਆਂ। ਮੈਡਮ ਨੀ ਗੁਆਂਢਣੇ ਘਰੇ ਹੀ ਆ? ਪਤਾ ਨੀ ਕਿਹੜੇ ਗੁੱਠੇ ਵੜੀਆਂ। ਲੈ ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਤੇ ਵੇਖ ਇੱਥੇ ਬੈਠੀ ਤੇ ਆਵਾਜ਼ ਨੀ ਦਿੰਦੀ, ਗਾੜੀ ਬੂਹੇ ਤੇ ਚੜ੍ਹ ਕੇ ਬੈਠੀ।
ਉਹ ਨਹੀਂ, ਮੈਨੂੰ ਕੂਲਰ ਦੀ ਆਵਾਜ਼ ਨਾਲ ਪਤਾ ਨਹੀਂ ਲੱਗਾ ਗਾ। ਹੋਰ
ਚੱਲ ਚੱਲੀਏ ਬਾਹਰ। ਦੂਜੇ ਨਾਲ ਦੀ ਕਿੱਥੇ?
ਨਾਲ ਦੀ ਸੁੱਤੀ।
ਚੱਲ ਆ ਫਿਰ ਚੱਲੀਏ ਬਾਹਰ ਨੂੰ ਘੁੰਮਣ, ਆ ਜਾ, ਵਿਹਲੀ ਕਿਤੇ ਨੀ ਕੰਮ ਰਹਿੰਦਾ, ਆ ਜਾ ਆਣ ਕੇ ਕਰ ਲਈਂ।
ਨਹੀਂ, ਮੇਰਾ ਕੰਮ ਰਹਿੰਦਾ ਸੀਗਾ।
ਆ ਜਾ ਚੱਲੀਏ ਬਾਹਰ ਘੁੰਮਣ ਫਿਰਨ। ਆ ਜਾ ਅਰਪਣ।
ਆ ਜਾ ਅਰਪਣ, ਚੱਲੀਏ। ਮੰਮਾ ਸੁੱਤੀ ਤੇ ਉਹਨੂੰ ਸੁੱਤੀ ਰਹਿਣ ਦੇ ਆਪਣੀ ਨੂੰ।
ਆ ਜਾ ਚੱਲੀਏ। ਕੀ ਕਰਦੀ ਰਹੀ, ਕੀ ਬਣਾ ਧਰ ਲਿਆ ਜੋ ਅੱਜ?
ਧਰਨਾ ਕੀ, ਉਹ ਅਰਬੀ ਧਰੀ ਆ।
ਰੋਟੀਆਂ ਬਣਾ ਲਈਆਂ?
ਹਾਂ, ਰੋਟੀ ਬਣਾ ਲਈ ਆ ਤੇ।
ਹੋਰ ਸੁਣਾ, ਗੱਲਾਂ ਬਾਤਾਂ ਵਧੀਆ ਚੱਲੀ ਜਾਂਦਾ ਦੋਵਾਂ ਜਾਣੀਆਂ ਦਾ?
ਹਾਂ, ਵਧੀਆ ਚੱਲੀ ਜਾਂਦਾ ਵਾ।
ਅੱਛਾ, ਤੇ ਕੰਮ ਕੁਮ ਕਰਦੀ ਨਾਲ ਕਿ ਨਹੀਂ, ਫਿਰ ਤੂੰ ਹੀ ਕਰਦੀ ਸਾਰਾ?
ਨਹੀਂ, ਕੰਮ ਮੈਂ ਪਹਿਲਾਂ ਵੀ ਤੈਨੂੰ ਪਤਾ ਮੈਂ ਹੀ ਕਰ ਲੈਨੀ, ਮੈਂ ਤੇ ਦੀਦੀ ਨੂੰ ਕਹਿੰਦੀ ਬਹੁਤ ਘੱਟ ਆ,
ਦੀਦੀ ਦੀਦੀ ਕੀ ਕਰੀ ਜਾਂਦੀ ਰਹਿੰਦੀ, ਤੇ ਨਾਂ ਲਿਆ ਕਰ, ਤੇ ਤੂੰ ਨਿੱਕੀ ਏ।
ਨਹੀਂ, ਉਹ ਮੈਨੂੰ ਮੇਰਾ ਨਾਂ ਲੈਣ ਨੂੰ ਨੀ ਜੀ ਕਰਦਾ, ਮੈਂ ਦੀਦੀ ਕਹਿ ਦਿੰਨੀ ਆ ਉਹਨੂੰ।
ਇੰਨੀ ਰਿਸਪੈਕਟ ਨਾ ਦਿਆ ਕਰ, ਭੂਏ ਚੜ੍ਹ ਜੂਗੀ।
ਨਹੀਂ, ਕਿਤੇ ਨੀ ਭੂਏ ਚੜ੍ਹਦੀ, ਬੜੀ ਚੰਗੀ, ਬੜਾ ਚੰਗਾ ਸੁਭਾਅ ਵਾ।
ਚੰਗੀ ਚੁੰਗੀ ਉਹ ਤਾਂ ਹੀ ਆ ਨਾ ਵੀ ਕੰਮ ਨੀ ਕਰਨਾ ਪੈਂਦਾ, ਵਿਹਲੀ ਰਹਿੰਦੀ, ਚੰਗੀ ਤਾਂ ਉਹਨੇ ਆਪੇ ਹੋਣਾ। ਕੰਮ ਕਰਨਾ ਪਵੇ ਤੇ ਆਪੇ ਦੋ ਗੱਲਾਂ ਮੂੰਹ 'ਚ ਗੁੱਸਾ ਆਵੇ ਤੇ ਫਿਰ ਤੈਨੂੰ ਕੁਛ ਕਹੂਗੀ, ਉਹਨੇ ਤੇ ਚੰਗੀ ਆਪੇ ਰਹਿਣਾ ਦੋ ਚਾਰ।
ਨਹੀਂ, ਕੋਈ ਨੀ, ਕੰਮ ਦੀ ਕਿਹੜੀ ਗੱਲ ਵਾ, ਕੰਮ ਕਰ ਹੀ ਲਈਦਾ ਵਾ।
ਗੱਲ ਹੀ ਨੀ ਕੋਈ ਦੱਸ।
ਕੁਛ ਨੀ।
ਚੱਲ ਆ ਕਿਤੇ ਬਹੀਏ, ਗੱਲਾਂ ਬਾਤਾਂ ਮਾਰੀਏ, ਕੋਈ ਜਗ੍ਹਾ ਫੱਟ ਫੁੱਟ ਲੱਭੀਏ, 2 ਕੁ ਮਿੰਟ ਬਹਿ ਕੇ ਜਾਂਦੇ। ਕਿੱਡਾ ਸੋਹਣਾ ਮੌਸਮ, ਦਿਨੇ ਤੇ ਨਿਕਲਿਆ ਨੀ ਜਾਂਦਾ ਘਰੋਂ।
ਹਾਂ, ਨਹੀਂ, ਮੌਸਮ
ਤੇ ਲੋਕੀ ਵੇਖਣ ਡਏ ਆਪਾਂ ਨੂੰ। ਹਾਂ। ਵੀ ਇਹ ਕਿਤੇ ਨਿਕਲੀਆਂ, ਆਂਹਦੇ ਹੋਣੇ ਦੂਜੀ ਨਾਲ ਦੀ ਨੀ ਆਈ।
ਨਾਲ ਦੀ ਨੀ ਆਈ ਗੀ।
ਆ ਜਾਓ ਨਿਆਣਿਓ।
ਨਾਲੇ ਮੈਂ ਸੱਚ ਤੈਨੂੰ ਭੈਣਾ ਖੁਸ਼ਖਬਰੀ ਦਵਾਂ ਇੱਕ।
ਹਾਂ।
ਦੀਦੀ ਦੀ ਨੌਕਰੀ ਲੱਗ ਗਈ।
ਓ, ਇਹ ਖੁਸ਼ਖਬਰੀ ਦੱਸ।
ਹਾਂ, ਇਹ ਖੁਸ਼ਖਬਰੀ ਆ, ਦੱਸ
ਖੁਸ਼ਖਬਰੀ ਹੈ, ਤੁਹਾਡੇ ਘਰ ਖੁਸ਼ਖਬਰੀ ਉਹ। ਆਹੋ, ਵਧੀਆ ਵਾ। ਚਲੋ, ਕਿੱਥੇ ਲੱਗ ਗਈ ਨੌਕਰੀ ਉਹਨੂੰ?
ਦੀਦੀ ਟੀਚਰ ਲੱਗ ਗਏ, ਸਕੂਲ ਪੜ੍ਹਾਉਂਦੇ ਆ ਤੇ 30,000 ਰੁਪਈਆ ਤਨਖਾਹ ਵਾ।
ਤੇ ਫਿਰ ਤੇ ਮੈਡਮ ਪਾਉਂਦੀ ਹੋਣੀ ਬੈਗ, ਸਵੇਰੇ ਸਵਖਤੇ ਨਿਕਲ ਜਾਂਦੀ ਹੋਣੀ।
ਹਾਂ, ਸਵੇਰੇ ਤੜਕੇ ਚੱਲ ਜਾਂਦੇ ਆ, ਫਿਰ ਰੋਟੀ ਰਾਟੀ ਮੈਂ ਟਿਫਨ ਤਿਆਰ ਹਾਂਜੀ।
ਕੰਮ ਸਾਰਾ ਤੂੰ ਕਰਦੀ? ਟਿਫਨ ਤੇ ਆਪਣਾ ਆਪੇ ਪੈਕ ਕਰਦੀ ਹੋਊ?
ਨਹੀਂ, ਮੈਂ ਹੀ ਕਰਕੇ ਦਿੰਨੀ। ਉਹ ਮਸਾਂ ਉੱਠਦੇ ਹੀ, ਉੱਠ ਕੇ ਤਿਆਰ ਹੋ ਕੇ ਚੱਲ ਜਾਂਦੇ ਆ, ਮੈਂ ਆਪੇ ਤਿਆਰ ਕਰਦੀ।
ਮਾੜਾ ਮੋਟਾ ਉਹਨੂੰ ਕੰਮ ਆਖਿਆ ਕਰੇ, ਕਮ ਸੇ ਕਮ ਆਪਣਾ ਟਿਫਨ ਤੇ ਰੈਡੀ ਕਰਿਆ ਕਰੇ ਸਵੇਰੇ। ਤੂੰ ਤੇ ਜ਼ਿਆਦਾ ਭੂਏ ਚੜ੍ਹਾਈ। ਗਾਂਹ ਤੇਰੇ ਨਿਆਣੇ ਸਕੂਲ ਜਾਣ ਲੱਗ ਪੈਣ, ਛੁੱਟੀਆਂ ਤੈਨੂੰ ਫੀਲ ਨਹੀਂ ਹੁੰਦਾ। ਜਦੋਂ ਨਿਆਣੇ ਸਕੂਲ ਜਾਣ ਲੱਗ ਗਏ, ਫਿਰ ਤੈਨੂੰ ਪਤਾ ਲੱਗੂਗਾ।
ਪਤਾ ਕੀ ਗੱਲ ਆ, ਮਸਾਂ ਹੀ ਉੱਠਦੀ ਉਹ ਤੇ ਮੈਂ ਚੱਲ ਆਖ ਦਿੰਦੀ ਟਿਫਨ ਤਿਆਰ ਕਰਕੇ ਤੇ ਚੱਲ ਚੱਲ ਜਾਂਦੀ ਆ।
ਲੈ, ਉਹਨੇ ਤੇ ਮਸਾਂ ਆਪੇ ਹੀ ਉੱਠਣਾ, ਜਦੋਂ ਪਤਾ ਵੀ ਮੈਨੂੰ ਕਿਹੜਾ ਕੋਈ ਕੰਮ ਕਰਨਾ, ਨਹਾ ਕੇ ਤੇ ਬਸ ਸਕੂਲੇ ਜਾਣਾ ਹੀ ਆ ਉਹਨੇ ਪਾ ਕੇ ਵੰਨ ਸਵੰਨੇ ਕੱਪੜੇ। ਹੋ ਗਏ ਕਿਤੇ ਮਿਲੀਆਂ ਨਹੀਂ।
ਤੇ ਦੀਦੀ ਨੂੰ ਮੈਂ ਦੱਸ ਕੇ ਨਹੀਂ ਆਈ, ਉਹਨੇ ਆਖਣਾ ਪਤਾ ਨਹੀਂ ਕਿੱਧਰ ਚੱਲ ਗਈ ਆ।
ਖਾ ਚੱਲੀ, ਆ ਜਾ, ਇੰਨਾ ਨਾ ਡਰਿਆ ਕਰ।
ਗੱਲ ਡਰਨ ਦੀ ਨਹੀਂ ਆ, ਦੱਸਿਆ ਹੋਵੇ ਨਾ ਬੰਦੇ ਨੂੰ ਫੇਰ ਹੁੰਦਾ ਵਾ ਵੀ ਚੱਲ
ਕੁਛ ਨਹੀਂ ਹੁੰਦਾ ਕਿਤੇ, ਤੂੰ ਹੈ ਕਿਤੇ ਮੈਂ ਚੱਲ ਗਈ ਕਿਤੇ ਛੱਡ ਕੇ ਘਰ, ਇੱਥੇ ਹੀ ਆ।
ਨਹੀਂ, ਨਹੀਂ ਦੱਸਿਆ, ਵਿਚਾਰੀ ਉੱਠ ਕੇ ਮੈਨੂੰ ਲੱਭਦੀ ਫਿਰੂਗੀ ਕੀ
ਅੱਗੇ ਤੇ ਤੂੰ ਵਾਹਵਾ ਨਿਕਲ ਜਾਂਦੀ ਹੈ ਘਰੋਂ, ਆ ਜਾਂਦੀ ਸਾਡੇ ਘਰ, ਹੁਣ ਸਾਡੇ ਘਰ ਹੀ ਨਹੀਂ ਆਉਂਦੀ ਤੂੰ।
ਪਤਾ ਕੀ ਗੱਲ, ਟਾਈਮ ਟਾਈਮ ਨਹੀਂ ਲੱਗਦਾ, ਦੀਦੀ ਚਲੇ ਜਾਂਦੇ ਆ ਕੰਮ ਤੇ, ਤੇ ਫਿਰ ਮੇਰਾ ਟਾਈਮ ਨਹੀਂ ਲੱਗਦਾ।
ਨਹੀਂ ਲੱਗਦਾ ਤੇਰਾ ਤਾਂ ਆਉਣਾ ਤੂੰ।
ਮੈਂ ਰੋਟੀ ਪਾਣੀ ਕਰਕੇ, ਸਫਾਈਆਂ ਕਰਕੇ ਫਿਰ ਮੈਂ ਘੜੀ ਲੰਮੇ ਪੈ ਜਾਂਦੀ।
ਤਾਂ ਥੋੜਾ ਚਿਰ ਨਾਲ ਕਰਾ ਕੇ ਜਾਇਆ ਕਰੇ ਤੇਰੇ। ਪਾਉਂਦੀ ਹੋਣੀ ਉਹਨੇ ਵੰਨ ਸਵੰਨੇ ਸੂਟ ਸਵਾਉਂਦੀ ਹੋਣੀ ਹੁਣ ਤੇ ਰੋਜ਼।
ਹਾਂ, ਸੂਟ ਤੇ ਪਾ ਕੇ ਜਾਂਦੀ।
ਤੈਨੂੰ ਵੀ ਲਿਆ ਕੇ ਦਿੰਦੀ ਕੁਛ ਕਿ ਨਹੀਂ?
ਹਜੇ ਤੱਕ ਤੇ ਨਹੀਂ ਕੁਛ ਵੀ ਲਿਆਂਦਾ। ਓਦਾਂ ਪੁੱਛਦੀ ਸੀ ਮੈਂ ਤੇਰੇ ਲਈ ਕੁਛ ਲਿਆਵਾਂ, ਪਰ ਹਜੇ ਤੱਕ
ਪੁੱਛਦੀ ਰਹਿਣਾ ਉਹਨੇ, ਲਿਆ ਲਿਊ ਕੇ ਨਹੀਂ ਦੇਣਾ ਕੁਛ। ਐਡਾ ਨਾ ਉਹਨੂੰ ਭੂਏ ਚੜਾਇਆ ਕਰ, ਨਾਲ ਡਾਹਿਆ ਕਰ ਮਾੜਾ ਮੋਟਾ। ਸਵੇਰੇ ਵੀ ਉਹਨੂੰ ਕਹਿ ਕਰਾ ਕੇ ਜਾਇਆ ਕਰ ਤੇ ਆਣ ਕੇ ਵੀ ਕਰਿਆ ਕਰ। ਸਾਰੀ ਰਾਤ ਰੈਸਟ ਹੀ ਮਾਰਨੀ ਹੁੰਦੀ ਉਹਨੇ, ਸਾਰੀ ਰਾਤ ਕੀ ਕਰਨਾ ਹੁੰਦਾ ਉਹਨੇ?
ਆਹੋ, ਮੈਂ ਨਾ ਓਦਾਂ ਅੱਜ ਕੋਸ਼ਿਸ਼ ਕਰਦੀ ਆ, ਮੈਂ ਉਹਨੂੰ ਕਹੂੰਗੀ ਸ਼ਾਮਾਂ ਨੂੰ ਵੀ ਦੀਦੀ ਕੰਮ ਕਰਿਆ।
ਉਹਨੇ ਮਿੱਠੀ ਤੇ ਆਪੇ ਰਹਿਣਾ, ਉਹਨੇ ਤੇ ਆਪੇ ਜੀ ਜੀ ਕਰਨਾ ਜਦੋਂ ਉਹਨੂੰ ਪਤਾ ਵੀ ਮੇਰਾ ਹੁੰਦਾ ਜਾਂਦਾ। ਜਦੋਂ ਉਹਨੂੰ ਪਤਾ ਹੋਵੇ ਨਾ ਮੇਰਾ ਨਹੀਂ ਹੁੰਦਾ, ਸਰਦਾ ਨਹੀਂ, ਫਿਰ ਤਾਂ ਉਹਨੇ ਆਪੇ ਗੁੱਸੇ ਹੋਣਾ। ਉਹਨੇ ਤੇ ਮਿੱਠੀ ਆਪੇ ਰਹਿਣਾ ਭਾਵੇਂ 4 ਸਾਲ ਏਦਾਂ ਵਰਤੀ ਜਾ।
ਨਹੀਂ, ਗੱਲ ਤੇ ਤੇਰੀ ਸਹੀ ਆ।
ਨਿਆਣੇ ਨਹੀਂ ਲਿਆਉਂਦੀ ਕੁਛ ਕਿ ਨਾ?
ਨਹੀਂ, ਨਿਆਣਿਆਂ ਲਈ ਤੇ ਖਾਣ ਖੂਣ ਨੂੰ ਲਿਆਉਂਦੀ ਆ, ਮੈਂ ਹੀ ਕਹਿੰਦੀ।
ਨਿਆਣਿਆਂ ਲਈ ਫਿਰ ਤਾਂ ਹੀ ਲੈ ਆਉਂਦੀ ਨਾ, ਉਹਦੇ ਆਪਣੇ ਜੋ ਨਾਲ ਆ ਵੀ ਆਪਣੇ ਨੂੰ ਦਿੱਤਾ ਤੇ ਵੇਖ ਲੈਣਗੇ।
ਹਾਂ ਹਾਂ।
ਉਹਨੂੰ ਕਿਹਾ ਕਰ ਮੈਨੂੰ ਵੀ ਸੂਟ ਲਿਆ ਕੇ ਦੇ।
ਓਦਾਂ ਪਤਾ ਨਹੀਂ ਅੜੀਏ ਕਿਸੇ ਦੇ ਮਨ ਦਾ ਹਨਾ, ਕੀ ਮਨ ਚ ਅਗਲੇ ਦੇ ਚੱਲਦਾ, ਕੀ ਨਹੀਂ ਚੱਲਦਾ ਕਿ ਨਹੀਂ।
ਜੀ ਜੀ ਤੇ ਤੈਨੂੰ ਮੈਂ ਆਖਾਂ ਨੀ ਤਾਂ ਹੀ ਉਹ ਕਰਦੀ ਫਿਰਦੀ ਆ ਨਾ, ਉਹਨੇ ਮਿੱਠੀ ਤੇ ਆਪੇ ਰਹਿਣਾ ਜਦੋਂ ਉਹਨੂੰ ਪਤਾ ਵੀ ਮੇਰਾ ਸਰਦਾ ਜਾਂਦਾ। ਉਹ ਤੇ ਫਿਰ ਪੂਰੀ ਮੈਡਮ ਬਣੀ ਹੋਣੀ, ਪਾਉਂਦੀ ਹੋਣੀ ਪਰਸ, ਸਵੇਰੇ ਨਿਕਲ ਜਾਂਦੀ ਹੋਣੀ।
ਕੰਮ ਤੇ ਵਾਕਈ ਨਹੀਂ, ਬਿਲਕੁਲ ਵੀ ਨਹੀਂ ਨਾ ਕਰਦੀ ਦੀਦੀ, ਤੇ ਮੈਂ ਵੀ ਨਹੀਂ ਕਹਿੰਦੀ ਓਦਾਂ, ਮੈਂ ਐਵੇਂ
ਦੀਦੀ ਦੂਦੀ ਕਹਿਣਾ ਛੱਡ, ਉਹਨੂੰ ਤਾਂ ਨਾਂ ਲਿਆ ਕਰ, ਨਿੱਕੀ ਐ ਤੇਰੇ ਨਾਲੋਂ। ਦੀਦੀ ਦੀਦੀ ਕਰਦੀ ਰਹਿਨੀ ਆ। ਅੱਜ ਕੱਲ ਨਹੀਂ ਕੋਈ ਦੀਦੀ ਦੂਦੀ ਕਹਿੰਦਾ, ਨਾਂ ਹੀ ਲੈਂਦੇ ਸਾਰੇ। ਅੱਜ ਕੱਲ੍ਹ ਘਰ ਵਾਲਿਆਂ ਦੇ ਨਾਂ ਨਹੀਂ, ਘਰ ਵਾਲਿਆਂ ਨੂੰ ਨੀ ਸੱਦਦੇ, ਉਹਨੂੰ ਵੀ ਨਾਂ ਲੈ ਕੇ ਸੱਦਦੀ ਦੁਨੀਆ ਹੁਣ ਸਾਰੀ। ਇੰਨੀ ਰਿਸਪੈਕਟ ਨਾ ਦਿਆ ਕਰ।
ਚੱਲ ਕੋਈ ਨਹੀਂ, ਛੱਡ ਖਹਿੜਾ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ? ਹੋਰ ਸੁਣਾ।
ਹੋਰ ਕੀ ਸੁਣਾਵਾਂ, ਤੂੰ ਸੁਣਾ।
ਤੇਰੇ ਨਿਆਣੇ ਠੀਕ ਆ?
ਹੋਰ ਕੀ, ਇਹ ਤੋਂ ਵੱਧ ਹੋਰ ਕੀ ਹੋਣਾ। ਹਾਂ ਵਧੀਆ, ਮੇਰੇ ਨਿਆਣੇ ਠੀਕ ਆ।
ਤੂੰ ਕੀ ਬਣਾਈ ਅੱਜ?
ਮੈਂ ਵੀ ਕੁਛ ਨਹੀਂ, ਆਲੂ ਸਬਜ਼ੀ ਬਣਾ ਕੇ ਆਈ।
ਅੱਛਾ ਅੱਛਾ।
ਮੈਂ ਸਵੇਰ ਦੀ ਆਉਣ ਆਉਣ ਕਰਦੀ ਹਾਂ, ਸਵੇਰ ਦੀ ਡਈ ਹਾਂ ਆਉਣ ਆਉਣ ਕਰਨ। ਗਰਮੀ ਬੜੀ, ਨਿਕਲਿਆ ਨਹੀਂ ਗਿਆ ਤੇ ਮੈਂ ਕਿਹਾ ਚੱਲ ਹੁਣ ਠੰਡਾ ਹੁਣ ਜਾਂਦੀ ਹਾਂ।
ਮੇਰਾ ਵੀ ਤੈਨੂੰ ਦੱਸਿਆ ਨਾ, ਸਾਰੀ ਕਹਾਣੀ ਤੈਨੂੰ ਦੱਸ ਤਾਂ ਦਿੱਤੀ, ਮੇਰਾ ਤੇ ਆਪ ਨਹੀਂ ਟਾਈਮ ਲੱਗਦਾ।
ਤੇਰਾ ਤਾਂ ਟਾਈਮ ਨਹੀਂ ਲੱਗਦਾ ਨਾ, ਤੂੰ ਕਿੱਥੋਂ ਆਉਣਾ? ਮੈਂ ਤਾਂ ਐਵੇਂ ਸਗੋਂ ਵੇਟ ਕਰਦੀ ਰਹੀ ਸਵੇਰ ਦੀ ਤੇਰੀ, ਮੈਂ ਕਿਹਾ ਆਜੂ ਹੁਣ ਆਊ, ਹੁਣ ਆਊ। ਤੂੰ ਪਰ ਕਿੱਥੋਂ ਆਉਣਾ? ਚੱਲ ਚੱਲੀਏ ਘਰੇ।
ਚੱਲ।
ਚੱਲ ਛੱਡ ਪਰੇ, ਚੱਲ ਵੇਖੀਏ ਜਾ ਕੇ।
ਚੱਲ ਘਰ ਚੱਲੀਏ। ਆਹ ਕੁੜੀ ਵੀ ਉਹਦੀ ਆ। ਤੇ ਕੋਈ ਨਹੀਂ, ਨਹੀਂ ਨਾ ਮਾਰਨੀ ਕਾ ਤੂੰ ਨਿਆਣੀ।
ਐਵੇਂ ਨਾਲ ਨਾਲ ਤੂੰ ਫਿਰਦੀ ਰਹਿੰਦੀ ਨਿਆਣੇ ਉਹਦੇ।
ਕੋਈ ਨਹੀਂ, ਆ
ਆਪਣੇ ਤੇ ਪੁੱਤ ਸੰਭਾਲੇ ਨਹੀਂ ਜਾਂਦੇ ਤੇ ਹੋਰ ਪਖੰਡ ਕਰਦੀ ਫਿਰਦੀ।
ਨਾ ਨਹੀਂ, ਨਿਆਣੇ ਤੇ ਰੱਬ ਦਾ ਰੂਪ ਹੁੰਦੇ ਆ।
ਕਿਤੇ ਨਹੀਂ ਰੱਬ ਦਾ ਰੂਪ ਹੁੰਦੇ ਨਿਆਣੇ, ਆਪਣੇ ਹੀ ਰੱਬ ਦਾ ਰੂਪ ਹੁੰਦੇ। ਛੱਡ ਪਰੇ, ਆਪੇ ਤੁਰ ਲੂਗੀ, ਲੱਤਾਂ ਲੱਗੀਆਂ ਇਹਨੂੰ ਨਾਲ।
ਨਹੀਂ ਨਹੀਂ ਨਹੀਂ, ਨਿਆਣੇ ਕੋਈ ਚੀਜ਼ ਲੜਾ ਲੂਗੀ।
ਕਿਤੇ ਨਹੀਂ ਲੜ ਜਾਂਦਾ ਇਹਨੂੰ ਕੁਛ। ਚੱਲ ਚੱਲ ਘਰੇ, ਐਨੂੰ ਘਰ ਦੇ ਨੂੰ ਪਤਾ ਨਹੀਂ ਲੱਗਦਾ ਤੇਰੀ ਮਾਂ ਕਿੱਧਰ ਹੈ।
ਚਲਾ ਪੁੱਤ, ਨਾ ਨਹੀਂ ਗੁੱਸੇ, ਉਹ ਤੇ ਕਾਹਦਾ ਗੁੱਸਾ ਕੱਢਦੀ।
ਚੱਲ ਚੱਲੀਏ ਘਰੇ।
ਆ ਜਾ।
ਚੱਲ ਵੇਖੀਏ ਜਾ ਕੇ ਮੈਡਮ ਕੀ ਕਰਨ ਡਈ ਨਾਲ। ਹਾਂ। ਮੈਨੂੰ ਵੀ ਕਰਾ ਦਰਸ਼ਨ ਉਹਦੇ, ਹੁਣ ਜੌਬ ਕਰਦੀ ਹੁਣ ਤੇ ਸੋਹਣੀ ਸੁਨੱਖੀ ਹੋਈ ਹੋਣੀ ਉਹ।
ਓਹੋ, ਸੋਹਣੀ ਸੁਨੱਖੀ, ਫਿਰ ਬੰਦੇ ਦਾ ਫਰਕ ਤੇ ਪੈਂਦਾ ਹੀ ਆ।
ਮੈਡਮ ਦੂਜੀ ਦੇ ਜਾਂਦੇ ਆਉਂਦੇ ਕੰਮ ਕਰਨ ਲੱਗ ਗਈ। ਨੀ ਮੈਡਮ ਉੱਠ, ਮੈਂ ਸੁਣਿਆ ਤੇਰੀ ਜੌਬ ਲੱਗ ਗਈ, ਤੂੰ ਸੁੱਤੀ ਆਰਾਮ ਨਾਲ। ਕੋਈ ਡੱਬਾ ਡੁੱਬਾ ਕੋਈ ਖਵਾ ਦੇ ਸਾਨੂੰ, ਕੋਈ ਮਿੱਠਾ ਮੁੱਠਾ, ਮੂੰਹ ਮਿੱਠਾ ਕਰਾ ਦੇ।
ਤੇ ਦੋ ਹੀ ਦਿਨ ਹੋਏ ਆ, ਡੱਬਾ ਵੀ ਖਵਾਵਾਂਗੇ।
ਉਹ ਕਦੋਂ ਖਵਾਉਣਾ ਈ?
ਲੱਗੀ, ਕੋਈ ਮੂੰਹ ਮਿੱਠਾ ਕਰਾ ਦੇ। ਤੂੰ ਤੇ ਗੁਆਂਢੀਆਂ ਨੂੰ ਸੂਹ ਤੱਕ ਨਹੀਂ ਪਤਾ ਲੱਗਣ ਨੀ ਦਿੱਤਾ ਵੀ ਨੌਕਰੀ ਤੇ ਲੱਗ
ਹਾਏ, ਹਜੇ ਤੇ ਦੋ ਹੀ ਦਿਨ ਤੇ ਹੋਏ ਅਜੇ ਜੌਬ ਲੱਗੀ ਨੂੰ।
ਚੱਲ ਹੁਣ ਹੀ ਕਰਾ ਦੇ, ਹੁਣ ਪਤਾ ਲੱਗ ਗਿਆ ਤੇ।
ਤੈਨੂੰ ਨਾਲੇ ਕਿਹਨੇ ਦੱਸਤਾ?
ਮੈਨੂੰ ਕਿੱਥੇ ਪਤਾ ਲੱਗਣਾ ਹੈ? ਮੈਂ ਤੇ ਆਈ ਹਾਂ ਤੁਹਾਡੇ ਵੱਲ, ਤੂੰ ਟਾਈਮ ਨਾਲ ਹੀ ਲੰਮੇ ਪਈ ਨਾਲੇ।
ਮੈਂ ਤੈਨੂੰ ਦੁਪਹਿਰ ਸੀਗੀ, ਦੁਪਹਿਰੇ ਗਈ, ਅੱਜ ਪਹਿਲਾ ਦਿਨ ਹੀ, ਤੈਨੂੰ ਪਤਾ ਘਰੇ ਰਹਿੰਦੇ ਹੋਈਏ ਤੇ ਹੋਰ ਗੱਲ ਹੁੰਦੀ ਹੈ ਤੇ ਥੱਕ ਗਈ।
ਸਾਰੀ ਰਾਤ ਕੀ ਕਰਨਾ ਈ?
ਫਿਰ ਕੋਈ ਕਰਮੋ ਆਂਦੀ ਤੂੰ ਕੋਈ ਨਹੀਂ ਪਹਿਲਾਂ ਰੈਸਟ ਕਰ ਲੈ।
ਮੈਂ ਤੇ ਗਈ ਆ ਸੈਰ ਨੂੰ ਬਾਹਰ ਲੈ ਕੇ ਇਹਨੂੰ ਨਾਲ।
ਅੱਛਾ, ਕਰਮੋ ਨੂੰ? ਚੱਲ ਕੋਈ ਨਹੀਂ, ਚੱਲ ਹੋ ਆਉਂਦੀ ਵਿਚਾਰੀ ਘਰੇ।
ਤੇ ਮੈਂ ਆਖਿਆ ਵੀ ਚੱਲ ਆ ਜਾ, ਅੱਗੇ ਚੱਲ ਜਾਂਦੀ ਹੁੰਦੀ, ਹੁਣ 3-4 ਦਿਨ ਹੋ ਘਰੋਂ ਨਹੀਂ ਨਿਕਲੀ।
ਤੇ ਮੈਂ ਟਾਈਮ ਨਹੀਂ ਲੱਗਦਾ, ਫਿਰ ਮੈਂ ਚੱਲ ਜਾਂਦੀ ਹਾਂ।
ਇਹ ਤੇ ਮੈਨੂੰ ਇਹਨਾਂ ਗੱਲਾਂ ਦਾ ਤਾਂ ਮੈਨੂੰ ਪਤਾ ਹੀ ਨਹੀਂ ਵੀ ਤੂੰ ਚੱਲ ਜਾਂਦੀ ਆ, ਇਹਨਾਂ ਦਾ ਗੱਲਾਂ ਦਾ ਮੈਨੂੰ ਪਤਾ ਹੁੰਦਾ ਤੇ ਫਿਰ ਮੈਂ ਚੱਲ ਆ ਜਾਂਦੀ ਵੀ ਉਹ ਚੱਲ ਗਈ ਹੋਣੀ ਤਾਂ। ਮੈਨੂੰ ਤੇ ਪਤਾ ਹੀ ਨਹੀਂ ਵੀ ਤੂੰ ਜਾਂਦੀ ਜੋਬ ਤੇ।
ਆਹੋ, ਨਹੀਂ, ਅਜੇ ਦੋ ਹੀ ਦਿਨ ਅਜੇ ਪਤਾ ਹੈਗਾ ਅਜੇ ਤਾਂ
ਕਿੰਨੀ ਕੁ ਤਨਖਾਹ ਫਿਰ ਮਿਲਦੀ? ਫਿਰ ਪੇਮੈਂਟ ਤੇਰੀ?
ਹੈਗੀ ਆ 10,000 ਅਜੇ।
ਅੱਛਾ, 10,000 ਹੀ ਆ?
ਹਾਂ, ਅਜੇ ਥੋੜੀ ਹੌਲੀ ਹੌਲੀ ਵਧੂਗੀ।
ਤੇਰੀ ਤੇ ਦਰਾਣੀ ਆਖਣ ਡਈ ਹੈਗਾ 20-30 ਹਜ਼ਾਰ ਰੁਪਈਆ ਮਹੀਨੇ ਦਾ।
ਨਹੀਂ, ਉਹਨੂੰ ਵੈਸੇ ਭੁਲੇਖਾ ਪਿਆ ਹੋਣਾ ਵਾ, ਉਹਨੂੰ ਕੀ ਪਤਾ। ਹਾਂ, ਅਜੇ ਉਹਨੂੰ ਪੂਰਾ ਨਹੀਂ ਪਤਾ ਵੀ ਇੰਨਾ ਕੁ ਉਹਨੂੰ ਆਖਿਆ ਵੀ ਹੋ ਜਾਣੀ ਇੰਨੀ ਕੁ ਅਜੇ, ਮਤਲਬ ਵੀ 3 ਕੁ ਮਹੀਨਿਆਂ ਤੱਕ ਹਾਂ, ਨਹੀਂ, ਬਹੁਤ ਵਧੀਆ।
ਤੇ ਵਧੀਆ ਰਹਿੰਦੀ ਫਿਰ ਤੇਰੇ ਨਾਲ? ਅੱਛਾ।
ਹਾਂ,
ਤੇ ਰੋਟੀ ਰਾਟੀ ਫਿਰ ਪਕਾ ਕੇ ਖੜਦੀ ਹੋਏਗੀ ਨਾਲ?
ਹਾਂ, ਨਹੀਂ, ਪਕਾ ਦਿੰਦੀ। ਕਰਮੋ ਮੈਨੂੰ ਕਹਿ ਦਿੰਦੀ ਵੀ ਚੱਲ ਤੂੰ ਤਿਆਰ ਹੋ ਲਾ ਤੇ ਮੈਂ ਪਕਾ ਦਿੰਦੀ। ਮੈਂ ਤਾਂ ਸਗੋਂ ਆਹਨੀ ਵੀ ਚੱਲ ਲਾਗੋਂ ਕਰ ਦਿੰਦੀ ਆ, ਤੇ ਉਹ ਕਹਿ ਦਿੰਦੀ ਵੀ ਚੱਲ ਤੂੰ ਥੱਕ ਜਾਂਦੀ ਆ ਤੇ ਚੱਲ ਕੋਈ ਨਹੀਂ, ਮੈਂ ਕਰ ਲੈਂਦੀ ਆ। ਹੌਲੀ ਹੌਲੀ ਫਿਰ
ਕਿਤੇ ਕਰ ਲੈਣ ਦੇ, ਕਿਤੇ ਲੱਸੀ ਹੋ ਚੱਲੀ ਆ।
ਨਹੀਂ, ਚੱਲ ਕੋਈ ਨੀ ਗਾ, ਹੈ ਤੇ ਵਿਚਾਰੀ ਆਪ ਦੇ ਵਾਂਗੂ ਹੁੰਦਾ ਵਾ, ਗਰਮੀ ਬੜੀ ਆ। ਮੈਨੂੰ ਤੇ ਆਪ ਨੂੰ ਹੁੰਦਾ ਤੇ ਕਸੋ ਕਰਨ ਨਹੀਂ ਦਿੰਦੀ। ਤੇ ਮੈਂ
ਹੋਰ ਸੁਣਾ ਤੂੰ ਕੋਈ ਨਿਆਣਿਆਂ ਦੀ ਸੁਣਾ, ਵਧੀਆ ਸਾਂਭ ਲੈਂਦੀ ਪਿੱਛੋਂ ਨਿਆਣੇ ਫਿਰ?
ਹਾਂ, ਵਧੀਆ ਸਾਂਭ ਲੈਂਦੀ ਨਿਆਣੇ, ਵਾਧੂ ਕਰਦੀ ਆ।
ਤੂੰ ਕਿਹੜਾ ਵੇਖਣ ਦੀ ਹੁੰਦੀ, ਮਾਰਦੀ ਹੋਣੀ ਫਟੋਕੀਆਂ ਪਿੱਛੋਂ।
ਨਹੀਂ, ਏਦਾਂ ਦੀ ਤੇ ਨਹੀਂ ਗੱਲ, ਵਾਧੂ ਕਰਦੀ ਆ। ਨਹੀਂ, ਬਹੁਤ ਕਰਦੀ ਮੇਰੇ ਨਿਆਣਿਆਂ ਦਾ ਤੇ ਸਗੋਂ ਆਪਣੇ ਨਿਆਣੇ ਤੋਂ ਵੱਧ ਕੇ ਕਰਦੀ ਆ ਤੇ।
ਅੱਛਾ, ਫਿਰ ਤੇ ਵਾਹਵਾ ਬਣਦੀ ਤੁਹਾਡੀ ਦੋਵਾਂ ਜਾਣਾ।
ਹਾਂ, ਨਹੀਂ, ਸਾਡੀ ਤੇ ਬਹੁਤ ਭੈਣਾਂ ਭੈਣਾਂ ਵਾਂਗੂ, ਲੱਗਦਾ ਨਹੀਂ ਵੀ ਦਰਾਣੀਆਂ ਜਠਾਣੀਆਂ, ਭੈਣਾਂ ਭੈਣਾਂ ਵਾਂਗੂ ਬਣਦੀ।
ਗੱਲ ਕਹਿਣੀ ਆ, ਜੇ ਤਨਖਾਹ ਮਿਲਦੀ ਤਾਂ ਆਪਣੇ ਜਮਾ ਕਰੀ ਜਾ, ਐਵੇਂ ਨਾ ਜ਼ਿਆਦਾ ਮੂੰਹ ਲਾਵੀਂ, ਐਵੇਂ ਨਾ ਪੈਸੇ ਵੰਡੀ ਜਾਈਂ ਦੇ। ਤੇਰੀ ਤੇ ਜੇ ਨੌਕਰੀ ਲੱਗ ਹੀ ਗਈ ਤੇ ਬੰਦਾ ਪੈਸੇ ਆਪਣੇ ਜਮਾ ਕਰ ਦੇ, ਨਿਆਣੇ ਦੇ ਨਾਂ ਲਵਾ, ਨਿਆਣੇ ਦੀ ਵੱਖਰੀ ਕਾਪੀ ਬਣਾ, ਉਹ ਚ ਪੈਸੇ ਜਮਾ ਕਰਾਇਆ ਕਰ।
ਦੱਸ, ਸਾਂਝਾ ਘਰ ਵਾ, ਇੰਨਾ ਉਹ ਕਰਦੀ, ਉਹ ਕੰਮ ਕਰਦੀ।
ਜੋਬ ਤੇ ਤੂੰ ਕਰਦੀ ਆ।
ਤੇ ਘਰ
ਸਾਰਾ ਦਿਨ ਤੇ ਤੂੰ ਖਪਦੀ ਆ, ਹੈਂ?
ਜੇ ਉਹ ਘਰ ਦਾ ਕੰਮ ਨਾ ਕਰੇ ਤੇ ਮੈਂ ਜੌਬ ਕਿੱਦਾਂ ਕਰ ਲੈਣਾ ਵਾ? ਉਹ ਇੰਨਾ ਕਰਦੀ, ਕਿਤੇ ਟਿਫਨ ਵੀ ਤਿਆਰ ਕਰਕੇ ਦੇ, ਕੱਪੜੇ ਧੋ ਮਗਰੋਂ।
ਟਿਫਨ ਤੇ ਉਹਨੇ ਆਪੇ ਤਿਆਰ
ਤੇ ਮੈਂ ਇਕੱਲੀ ਨੇ ਜੌਬ ਕਰਕੇ, ਕੰਮ ਕਰਕੇ ਕਿੱਥੋਂ
ਟਿਫਨ ਤੇ ਉਹਨੇ ਆਪੇ ਤਿਆਰ ਕਰਨੀ, ਉਹਨੂੰ ਪਤਾ ਮਿਲੂਗਾ ਮੈਨੂੰ ਵਿੱਚੋਂ ਕੁਛ।
ਉਹ ਤੇ ਫਿਰ ਹੈਗਾ ਹੀ ਸਾਂਝਾ ਘਰ, ਇਕੱਠੇ ਦਵਾਂਗੇ ਨਾਲ ਵੰਡ ਕੇ ਨਾ।
ਚਲ ਅੱਗੇ ਤੁਹਾਡੀ ਮਰਜ਼ੀ ਆ, ਪਰ ਮੇਰੇ ਪਿੱਛੇ ਲੱਗੇਂਗੀ ਤੇ ਵਧੀਆ ਰਹੇਂਗੀ। ਜਮਾ ਜੁਮਾ ਕਰਾਇਆ ਕਰ, ਗਾਂਹ ਨੂੰ ਤੇਰੇ ਕੰਮ ਆਉਣਗੇ ਫਿਊਚਰ 'ਚ।
ਕੋਈ ਨਹੀਂ, ਜਮਾ ਤੇ ਸੋਚ ਲਾਂਗੇ, ਇੱਕੋ ਜਿਹੇ ਕਰਾਈ ਜਾਵਾਂਗੀ ਨਾ, ਉਹਦਾ ਵੀ ਖਾਤਾ ਇੱਕੋ ਜਿਹੇ ਮਤਲਬ ਕਰਾ ਲਾਂਗੇ।
ਤੂੰ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਕਿਸੇ ਦੇ ਤੇ। ਚੱਲ ਵੇਖੋ ਜਿੱਦਾਂ ਨਿਭਦੀ ਨਿਭਾਈ ਜਾ।
ਹਾਂ, ਨਹੀਂ, ਸਾਡੀ ਤਾਂ ਬਹੁਤ ਸੋਹਣੀ ਨਿਭਣ ਡਈ।
ਨਹੀਂ, ਉਹ ਤੇ ਮੈਨੂੰ ਬਾਹਰ ਆਖਣ ਡਈ, ਨਹੀਂ ਇਹ ਉੱਠ ਕੇ ਚੱਲ ਜਾਂਦੀ ਕੰਮੇ, ਕੋਈ ਕੰਮ ਨਹੀਂ ਕਰਕੇ ਜਾਂਦੀ, ਕਿਤੇ ਆਪਣਾ ਟਿਫਨ ਵੀ ਨਹੀਂ ਤਿਆਰ ਕਰਦੀ। ਉਹ ਤੇ ਮੈਨੂੰ ਏਦਾਂ ਕਹਿਣ ਡਈ ਸੀ ਬਾਹਰ।
ਕੌਣ, ਕਰਮੋ?
ਚੰਗਾ ਅਸਰ ਕਰੀ, ਮੈਂ ਇੰਨੀਆਂ ਗੱਲਾਂ ਕਰ ਚੱਲੀ, ਤੈਨੂੰ ਕੋਈ ਅਸਰ ਉਸਰ ਹੋਇਆ ਕਿ ਨਹੀਂ ਹੋਇਆ ਤੈਨੂੰ?
ਨਹੀਂ, ਚੱਲ ਚੰਗਾ, ਕੋਈ ਨੀ, ਆਪੋ ਆਪਣਾ ਹੁੰਦਾ ਵਾ, ਤੁਹਾਡਾ ਏਦਾਂ ਹੋਊਗਾ, ਮੇਰਾ ਸੁਭਾਅ ਏਦਾਂ ਵਾ ਵੀ ਨਹੀਂ, ਮੈਨੂੰ ਇਹ ਲੱਗਦਾ ਵੀ ਉਹ ਬਹੁਤ ਚੰਗੀ ਆ ਵਿਚਾਰੀ।
ਇੱਕ ਧਿਆਨ ਰੱਖਿਆ ਕਰ, ਨਿਆਣੇ ਨੂੰ ਮਾਰਦੀ ਹੋਣੀ ਪਿੱਛੋਂ ਪਟੋਕੀਆਂ, ਕਿਤੇ ਲੋਕ ਓਹਲੇ ਲੁੱਕ ਕੇ ਵੇਖੀਂ ਕਿਤੇ।
ਨਹੀਂ ਨਹੀਂ, ਜੇ ਐਵੇਂ ਦਾ ਕਰ ਲੱਗ ਪਈਏ ਕੰਮ, ਜੇ ਸ਼ੰਕਾ ਕਰ ਲੱਗ ਪਈਏ ਤੇ ਬਦੋ ਬਦੀ ਆ ਜਾਂਦੀ ਆ। ਤੇ ਨਿੱਕਾ ਮੋਟਾ ਗਲਤੀ ਤੋਂ ਤੇ ਨਿਆਣੇ ਨੂੰ ਕਹਿਣਾ ਹੀ ਪੈਂਦਾ ਵਾ।
ਤੂੰ ਤੇ ਭੈਣਾ ਪਾਣੀ ਨੀ ਪੈਣ ਦਿੰਦੀ ਪੈਰਾਂ। ਚੰਗਾ ਫਿਰ ਮੈਂ ਜਾਨੀ ਹਾਂ।
ਚੰਗਾ, ਵੈਸੇ ਆਈ। ਚੰਗਾ, ਮੈਂ ਇਸ ਡੱਬਾ ਘਲਾਉਂਗੀ ਚੰਗਾ ਕਰਮੋ ਦੇ ਹੱਥ।
ਆਹੋ, ਘਲਾ ਦੀਂ, ਕੀ ਕਰਨਾ ਤੇਰੇ ਡੱਬੇ ਨੂੰ। ਉਹ ਕਿੱਥੇ ਐ?
ਕਰਮੋ ਇੱਥੇ ਹੀ ਹੋਣੀ, ਬਾਹਰ ਹੀ ਕੰਮ ਕਰਨ ਡਈ ਹੋਣੀ ਕੋਈ। ਉਹਨੂੰ ਮੈਂ ਸਗੋਂ ਆਖਿਆ ਮੈਨੂੰ ਟਾਈਮ ਨਾਲ ਠਾ ਦਿਓ।
ਫਿਰ ਮੈਂ ਜਾਨੀ ਹਾਂ।
ਅੱਛਾ, ਤੇ ਮੈਂ
ਬਹਿ ਜਾਓ ਤੁਸੀਂ, ਮੈਂ ਬਾਹਰ ਮਿਲ ਲੈਣਾ ਉਹਨੂੰ, ਬਾਹਰ।
ਚੱਲ ਕੋਈ ਨੀ, ਚੱਲ ਚੱਲ। ਘਰ ਪਾੜਨ ਵਾਲੀਆਂ ਹੈ, ਐਵੇਂ ਚੁੱਕਣਾ ਦੇ ਕੇ ਤੇ ਦੱਸ ਇੰਨਾ ਵਧੀਆ ਹੀ ਰਹਿੰਦੀਆਂ ਤੇ ਕਿੱਦਾਂ ਦੀਆਂ ਮੱਤਾਂ ਦੇਣ ਡਈ, ਦੱਸ ਕੀ ਕਰ ਕੇ ਕੀ ਮਿਲਣਾ ਕਿਸੇ ਨੂੰ ਘਰ ਪਾੜ ਕੇ, ਹੈਂ? ਤੇ ਜੇ ਮੈਨੂੰ ਇਹੋ ਜਿਹੀਆਂ ਮੱਤਾਂ ਦਿੰਦੀ ਤੇ ਉਹਨੂੰ ਕਿਉਂ ਨਾ ਦਊ ਕਰਮੋ ਨੂੰ? ਉਹ ਤੇ ਹੈ ਵੀ ਵਿਚਾਰੀ ਭੋਲੀ ਆ, ਉਹਨੇ ਝੱਟ ਹੀ ਉਹਦੀਆਂ ਗੱਲਾਂ 'ਚ ਆ ਜਾਣਾ। ਇਹਨੂੰ ਤੇ ਬਾਹਲਾ ਉਹਨੂੰ ਮੈਂ ਕਹਿਣਾ ਮੂੰਹ ਨਾ ਲਾਵੀਂ, ਇਹ ਤੇ ਪਾੜੂਗੀ ਮੈਨੂੰ ਤੇ ਲੱਗਦਾ ਘਰ, ਇਹਨੂੰ ਬੂਹਾ ਮਾਰਨਾ ਹੀ ਪੈਣਾ, ਇਹਨੂੰ ਨੀ ਘਰੇ ਵਾੜਨ ਵਾਲੀ ਨੀ ਜਨਾਨੀ ਇਹ। ਚੱਲ ਮੈਂ ਵੇਹਨੀ ਆ ਕੀ ਕਰਦੀ ਕਰਮੋ, ਉਹਨੂੰ ਨਾ ਭਲਾ ਟੱਕਰ ਕੇ ਪੁੱਠੀਆਂ ਸਿੱਧੀਆਂ ਮੱਤਾਂ ਦਵੇ।
ਹਾਂ ਦੀਦੀ, ਕਿੱਧਰੋਂ ਆਏ? ਮੈਂ ਇੰਨਾ ਚਿਰ ਬੈਠੀ ਰਹੀ, ਤੁਸੀਂ ਆਏ ਨਹੀਂ ਅੰਦਰ।
ਨਹੀਂ, ਉਹ ਮੈਂ ਨਾ ਮੇਰਾ ਬਾਹਰ ਕੰਮ ਥੋੜਾ ਜਿਹਾ ਰਹਿੰਦਾ ਸੀ, ਮੈਂ ਲੱਗੀ ਹਾਂ ਨਹਾਉਣ, ਕੱਪੜੇ ਲੈਣ ਆਈ। ਤੁਸੀਂ ਕਦੋਂ ਕੁ ਆਏ ਜੇ?
ਮੈਂ ਆਈ ਹਾਂ, ਉਹ 10-15 ਮਿੰਟ ਹੋ ਗਏ ਆ। ਮੈਂ ਬੈਠੀ ਆ, ਉਹਦੇ ਕੋਲ ਗਈ ਹਾਂ ਮੈਡਮ ਕੋਲ, ਤੇ ਮੈਡਮ ਤੇ ਘਰਾੜੇ ਮਾਰਨ ਡਈ, ਸੁੱਤੀ ਆਰਾਮ ਨਾਲ।
ਉਹ ਨਾ ਦੀਦੀ ਨਹੀਂ, ਕੋਈ ਨਹੀਂ, ਥੱਕ ਜਾਂਦੇ ਵਿਚਾਰੇ, ਉੱਥੇ ਵੀ ਬਹਿ ਕੇ ਕੰਮ ਕਰਨਾ, ਉੱਥੇ ਕਿਹੜਾ ਲੰਮੇ ਪੈਣਾ ਹੁੰਦਾ।
ਕੰਮੇ ਕੁੰਮੇ ਡਾਹਿਆ ਕਰ ਮਾਸਾ।
ਕੋਈ ਨਹੀਂ, ਕਰਨ
ਇੰਨੀ ਨਾ ਭੂਏ ਚੜਾਇਆ, ਸਾਰੀ ਦਿਹਾੜੀ ਕੁਰਸੀ ਤੇ ਬੈਠੀ ਰਹਿੰਦੀ, ਹੋਰ ਉੱਥੇ ਕਿਤੇ ਗੋਹਾ ਸੁੱਟਦੀ ਰਹਿੰਦੀ ਹੈ।
ਚਲ ਕੋਈ ਨਹੀਂ, ਤੂੰ ਨਾ ਐਵੇਂ ਟੈਨਸ਼ਨ ਲਿਆ ਕਰ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰ। ਆ ਬਹਿ, ਕੋਈ ਦੁੱਧ ਦੱਧ ਕੱਢ ਕੇ ਪੀਣਾ ਈ?
ਨਹੀਂ ਨਹੀਂ, ਦੁੱਧ ਮੈਂ ਕੀ ਪੀਣਾ, ਮੈਂ ਚੱਲੀ ਹੁਣ। ਉਦੋਂ ਦੀ ਮੈਂ ਚਾਹ ਆਖਿਆ ਤੇ ਉਹਨੇ ਕਿਤੇ ਉੱਠ ਕੇ ਚਾਹ ਨਹੀਂ ਬਣਾਈ, ਉਡੀਕਦੀ ਹੋਣੀ ਤੈਨੂੰ ਵੀ ਉੱਠੇ ਤੇ ਚਾਹ ਬਣਾਵੇ।
ਚੱਲ ਦੀਦੀ ਮੈਨੂੰ ਆਵਾਜ਼ ਮਾਰ ਦਿੰਦੇ, ਮੈਂ ਬਣਾ ਦਿੰਦੀ।
ਫੇਰ ਦੀਦੀ ਦੀਦੀ ਲਾਈ।
ਚੱਲ ਰਿਸਪੈਕਟ ਦੇਣ ਚ ਕੀ ਹਰਜ ਹੁੰਦਾ ਵਾ ਗੁਰਪ੍ਰੀਤ?
ਨਿੱਕੀ ਏ, ਤੇਰੇ ਨਾਲ ਰਿਸਪੈਕਟ ਹੁੰਦੀ, ਜੇ ਬੰਦਾ ਵੱਡਾ ਉਹਨੂੰ ਰਿਸਪੈਕਟ, ਨਿੱਕੇ ਬੰਦੇ ਨੂੰ ਕਾਹਦੀ ਰਿਸਪੈਕਟ?
ਨਿੱਕੇ ਵੱਡੇ ਨੂੰ ਸਭ ਨੂੰ ਦੇਣੀ ਚਾਹੀਦੀ ਹੈ, ਨਹੀਂ ਮਾੜਾ ਬੋਲਣਾ ਚਾਹੀਦਾ ਕਿਸੇ ਨੂੰ ਵੀ। ਕਿ ਮੈਂ ਉਹ ਵਿਚਾਰੀ ਮੈਨੂੰ ਕੀ ਆਂਦੀ ਜਿਹੜਾ ਮੈਨੂੰ ਮਾੜਾ ਬੋਲਣਾ।
ਚੱਲ ਚੰਗਾ ਫਿਰ, ਉਹਨੂੰ ਨਾ ਥੋੜਾ ਜਿਹਾ ਕੰਮੇ ਕੁੰਮੇ ਡਾਹਿਆ ਕਰ, ਭੂਏ ਚੜ੍ਹ ਜਾਏਂਗੀ।
ਚੰਗਾ, ਡਾਹ ਲੂੰਗੀ, ਕੋਈ ਨਹੀਂ।
ਚੰਗੀ, ਚੱਲ ਚੱਲਦੀ ਹੈਂ, ਸਵੇਰੇ ਆਉਂਗੀ ਫੇਰ।
ਮੈਂ ਤਾਂ ਨਹੀਂ, ਬਹਿ ਜਾਂਦੇ, ਆਜੋ ਘੜੀ।
ਨਹੀਂ ਨਹੀਂ, ਬਹਿਣਾ ਕੀ ਹੈ, ਹਨੇਰਾ ਹੋ ਜਾਣਾ ਵਾ, 5-6 ਦੇ ਉੱਤੇ ਟਾਈਮ ਅੱਗੇ ਹੋ ਗਿਆ ਵਾ।
ਚਲੋ ਠੀਕ ਆ।
ਵੇਖਾਂ ਘਰ ਜਾ ਕੇ ਨਿਆਣੇ ਨਿਊਣੇ ਵੇਖਾਂ।
ਚਲੋ ਠੀਕ ਆ, ਹਾਂ।
ਮੈਨੂੰ ਅਸਰ ਉਸਰ ਹੀ ਨਹੀਂ ਕੋਈ ਹੋਇਆ ਦੋਵਾਂ ਜਣਿਆਂ।
ਦਾ ਕਰਮੋ ਆਉਂਦੇ ਨੂੰ ਆਵਾਜ਼ ਮਾਰਦੀ, ਕਰਮੋ, ਉਰੇ ਆਵੀਂ।
ਹਾਂਜੀ ਦੀਦੀ।
ਇਹ ਕਿੱਧਰ ਆਈ ਸੀ ਆਪਣੀ ਗੁਆਂਢਣ? ਇਹ ਤੂੰ ਬਹਿ ਕੇ ਚਲੇ
ਪਤਾ ਨਹੀਂ ਦੀਦੀ, ਮੈਂ ਤਾਂ ਸਗੋਂ ਹੁਣ ਬਾਹਰੋਂ ਆਈ ਕੰਮ ਕਰੀ, ਮੈਨੂੰ ਤਾਂ ਅੱਗੋਂ ਮਿਲੀ, ਆਂਦੀ ਮੈਂ ਤਾਂ ਵਾਹਵਾ ਚਿਰ ਦੀ ਆਈ ਆ, ਇਹ ਤੁਹਾਡੇ ਕੋਲ ਕਹਿਣ ਡਈ।
ਪਤਾ ਨਹੀਂ, ਆਈ ਤੇ ਹੈਗੀ ਮੇਰੇ ਤੋਂ ਕਦੇ ਦੀ ਆਈ ਆ ਤੇ ਗੱਲਾਂ ਬੜੀਆਂ ਹੋਰ ਤਰ੍ਹਾਂ ਦੀਆਂ ਕਰਦੀ, ਮੈਨੂੰ ਉਹਦੀਆਂ ਗੱਲਾਂ ਜਿਹੀਆਂ ਨਹੀਂ ਚੰਗੀਆਂ ਲੱਗੀਆਂ।
ਕੀ ਆਂਦੀ ਦੀਦੀ ਇਹ? ਕਰਦੀ ਤੁਹਾਡੇ ਨਾਲ?
ਐਵੇਂ ਦੀਆਂ ਗੱਲਾਂ ਕਰਦੀ, ਤਨਖਾਹ ਆਈ ਤੇ ਉਹਨੂੰ ਦਵੀਂ ਨਾ, ਉਹ ਨਾ ਕਰੀਂ, ਚੁੱਕਣਾ ਜੇ ਤੇ ਤੈਨੂੰ ਤਾਂ ਨਹੀਂ ਭਲਾ ਤਾਂ ਆਂਦੀ ਮੇਰੇ ਨਾਲ ਸ਼ਾਮਾਂ ਨੂੰ ਘੁੰਮਣ ਗਈ, ਤੈਨੂੰ ਤੇ ਕੁਛ ਆਂਦੀ? ਹਾਂ, ਮੈਨੂੰ ਏਦਾਂ ਕਹਿ ਕੇ ਗਈ ਆ।
ਦੀਦੀ, ਮੈਨੂੰ ਵੀ ਜਦੋਂ ਬਾਹਰ ਲੈ ਕੇ ਗਈ ਨਾ, ਮੈਨੂੰ ਵੀ ਇਹਨੇ ਬੜੀਆਂ ਗੱਲਾਂ ਬਾਤਾਂ ਕੀਤੀਆਂ, ਕਹਿੰਦੀ ਤੂੰ ਉਹਦੇ ਨਿਆਣੇ ਨਾ ਸਾਂਭਿਆ ਕਰ, ਇਹਨੇ ਤੇਰੀ ਕੁੜੀ ਨੂੰ ਚਪੇੜ ਵੀ ਮਾਰੀ ਗੱਲ੍ਹ ਤੇ।
ਆਂਦੀ ਨਿਆਣੇ ਨਾ ਸਾਂਭਿਆ ਕਰ ਤੂੰ, ਇਹ ਉਹਨੂੰ ਕੰਮ ਡਾਹਿਆ ਕਰ। ਏਦਾਂ ਕਰਕੇ ਇਹਨੇ ਮੈਨੂੰ ਵੀ ਬੜਾ ਕੁਛ ਕਿਹਾ ਦੀਦੀ। ਓਦਾਂ ਇੱਕ ਵਾਰੀ ਤੇ ਮੇਰਾ ਮਾਈਂਡ ਜਿਹਾ ਬਹੁਤ ਘੁੰਮਿਆ ਵਾ ਵੀ ਜਿਵੇਂ ਬੰਦੇ ਨੂੰ ਜਿਵੇਂ ਗੱਲਾਂ ਕੀਤੀਆਂ ਨੇ, ਬੰਦੇ ਨੂੰ ਅਸਰ ਜਿਹਾ ਹੋ ਜਾਂਦਾ ਵਾ। ਪਰ ਮੈਂ ਹੁਣ ਜਿਵੇਂ
ਮੈਂ ਤਾਂ ਹੀ ਆਖਦੀ ਵੀ ਕਰਮੋਂ ਭੋਲੀ ਆ ਤੇ ਭਲਾ ਇਹਦੀਆਂ ਗੱਲਾਂ 'ਚ ਨਾ ਆ ਜੇ, ਤੇਜ਼ ਜੀ ਬੜੀ ਆ ਤੇ ਕਹਿ ਕੇ ਤੇ ਬੜਾ ਕੁਛ ਗਈ ਆ।
ਨਹੀਂ ਦੀਦੀ, ਮੈਂ ਜਦੋਂ ਬਾਹਰੋਂ ਇਹਦੇ ਨਾਲ ਆਈ ਨਾ, ਮੈਨੂੰ ਉਦੋਂ ਦੀ ਬੜੀ ਟੈਨਸ਼ਨ ਜੀ ਆ। ਮੈਂ ਤਾਂਹੀਓ ਤੁਹਾਡੇ ਕੋਲ ਹੀ ਨਹੀਂ ਆਈ। ਮੇਰਾ ਇੰਨਾ ਦਿਮਾਗ ਜਿਹਾ, ਮੈਂ ਵੀ ਹਾਏ ਸੱਚੀ ਦੀਦੀ ਏਦਾਂ ਕਰ ਸਕਦੇ ਆ ਵੀ ਮੇਰੇ ਬਸ ਇੱਕੋ ਗੱਲ ਮੇਰੇ ਦਿਮਾਗ 'ਚ ਘੁੰਮੀ ਜਾਂਦੀ ਹੈ।
ਮੈਂ ਅੱਗੇ ਆਖਦੀ ਕਰਮੋਂ ਨੇ ਆਵਾਜ਼ ਨਹੀਂ ਨਹੀਂ, ਇਹ ਬਹੁਤ ਤੇਜ਼ ਆ, ਇੰਨਾ ਨਾ ਜ਼ਿਆਦਾ ਨਾ ਇਹਨੂੰ ਮੂੰਹ ਲਾਵੀਂ, ਘਰੇ ਨਾ ਵਾੜੀਂ। ਬਥੇਰੇ ਮੈਨੂੰ ਤਾਂ ਕਹਿ ਕੇ ਗਈ ਆ ਇਹ, ਉਹ ਨਿਆਣੇ ਨੀ ਤੇਰੇ ਸਾਂਭਦੀ ਹੋਣੀ, ਉਹ ਚੰਗਾ ਨੀ ਕਰਦੀ ਹੋਣੀ, ਉਹ ਮਗਰੋਂ ਕੁੱਟਦੀ ਮਾਰਦੀ ਹੋਣੀ। ਹਾਏ, ਮੈਨੂੰ ਤੇ ਪਤਾ ਵੀ ਕਰਮੋਂ ਸਾਡੀ ਕਿੱਦਾਂ ਦੀ ਆ।
ਤੇ ਵੇਖ ਲਓ ਦੀਦੀ, ਮੈਂ ਤਾਂ ਕਦੀ ਨਿਆਣਿਆਂ ਨੂੰ ਕਦੀ ਕੁਛ ਕਿਹਾ ਹੀ ਨਹੀਂ ਤੁਹਾਡੇ ਸਾਹਮਣੇ, ਤੁਸੀਂ ਵੇਖ ਲਓ ਹੁਣ ਮੈਂ ਕਿੰਨਾ ਕਰਦੀ ਆ।
ਉਹੀ ਨਾ ਵੀ ਮੈਨੂੰ ਤੇ ਮੈਂ ਕਿਹਾ ਯਕੀਨ ਆ ਵੀ ਨਹੀਂ, ਮੈਨੂੰ ਪਤਾ ਵਾ ਵੀ ਕਰਮੋਂ ਵੀ ਕਿੰਨਾ ਵਧੀਆ ਚੰਗੀ ਆ।
ਇਹਦਾ ਮਤਲਬ ਇਹੋ ਹੀ ਆ ਵੀ ਇਹ ਘਰ ਪਾੜਨ ਲੱਗੀ, ਹੋਰ ਗੱਲ ਕੋਈ ਨਹੀਂ ਹੈਗੀ। ਤੇ ਮੈਨੂੰ ਤਾਂ ਸੱਚੀ ਇਹਦੀਆਂ ਗੱਲਾਂ ਦਾ ਅਸਰ ਹੋ ਗਿਆ ਸੀਗਾ।
ਹਾਂ ਬਸ। ਨਾ ਤੂੰ ਮੇਰੀ ਭੈਣ ਨਾ ਇਹਦੀਆਂ ਗੱਲਾਂ 'ਚ ਨਹੀਂ ਆਉਣਾ। ਇਹਨੇ ਮੈਨੂੰ ਪਤਾ, ਮੈਂ ਤੇ ਹੁਣ ਹੀ ਸੋਚ ਕੇ ਜਦੋਂ ਲੰਘ ਕੇ ਗਈ ਹੈ ਨਾ ਵੀ ਚੱਲ ਉਹ ਆ ਵੀ ਤੂੰ ਵਧਾਈ ਦੇਣ ਆਈ ਆ ਜਾਂ ਕਿੱਦਾਂ ਵਾ, ਜਿਵੇਂ ਸੜ ਮੱਚ ਹੀ ਨਹੀਂ ਗਈ ਐ, ਸੜਿਆ ਮੱਥਾ।
ਠੀਕ ਆ। ਹਾਂਜੀ। ਇਹ ਮੈਨੂੰ ਵੀ ਉਦੋਂ ਮੈਂ ਜਦ ਦੱਸਿਆ ਨਾ, ਮੈਂ ਕਿਹਾ ਦੀ ਮੈਂ ਤੈਨੂੰ ਇੱਕ ਖੁਸ਼ਖਬਰੀ ਦਵਾਂ, ਮੈਂ ਕਿਹਾ ਦੀਦੀ ਦੀ ਨੌਕਰੀ ਲੱਗ ਗਈ। ਆਂਦੀ ਇੱਕ ਖੁਸ਼ਖਬਰੀ ਮੈਨੂੰ ਐਵੇਂ ਆਂਦੀ।
ਲੈ ਤੇ ਮੈਨੂੰ ਆਂਦੀ ਹਲੇ ਨੌਕਰੀ ਲੱਗ ਗਈ ਤੇ ਮੈਨੂੰ ਤਾਂ ਡੱਬਾ ਹੀ ਨੀ ਦਿੱਤਾ, ਮੈਨੂੰ ਤਾਂ ਪੁੱਛਿਆ ਨੀ।
ਹਾਂਜੀ।
ਮੈਂ ਕਿਹਾ ਤੇ 2 ਦਿਨ ਹੀ ਹੋ ਗਏ ਜਾਂਦੇ ਨਾ ਕਰਮੋਂ ਦੇ ਹੱਥ ਮੈਂ ਘਲਾਉਂ ਡੱਬਾ।
ਦੀਦੀ ਡੱਬਾ ਡੁੱਬਾ ਡੁੱਬਾ ਥੋੜੀ ਲੈਣ ਆਈ, ਇਹ ਤੇ ਤਾਂ ਵੇਖਣ ਆਈ ਸੀ ਵੀ ਕੀ ਕਰਨ ਡਈਆਂ ਦੋਵੇਂ ਜਾਣੀਆਂ।
ਇਹ ਗੱਲਾਂ 'ਚ ਨਾ ਆਵੀਂ ਨਾਲੇ ਇਹ ਸਿਆਣਿਆਂ ਸਿਉਣਿਆਂ ਦੇ ਵੀ ਜਾਂਦੀ, ਮੈਨੂੰ ਤੇ ਇਹ ਵੀ ਡਰ ਲੱਗਣ ਲੱਗ ਪਿਆ ਵੀ ਜੇ ਨਿੰਦਿਆ ਚੁਗਲੀ ਚੁਗਲੀ ਨਾ ਇਹਨਾਂ ਦਾ ਕੰਮ ਬਣਿਆ ਤੇ ਕਿ ਸਿਆਣੇ ਦੇ ਨਾ ਜਾਣ ਲੱਗ ਪਏ। ਵੀ ਘਰ ਪਾੜਨ ਵਾਲੀਆਂ ਜਿਹੜੀਆਂ ਇਹ ਬੜੀਆਂ ਜਨਾਨੀਆਂ ਘਰ ਪਾੜ ਕੇ ਛੱਡਦੀਆਂ।
ਹਾਂ ਦੀਦੀ, ਏਦਾਂ ਦੇ ਕੰਮ ਕਰਦੀ ਹੈ ਇਹ। ਤੇ ਮਹਾਰਾਜ ਦਾ ਨਾਂ ਲਿਆ ਕਰੇ, ਮਹਾਰਾਜ ਦੇ ਨਾਂ ਦੇ ਉੱਤੋਂ ਕੀ ਜਿਹੜਾ ਸਿਆਣਾ ਤੇ ਕੀ ਮਿਲਣਾ ਜਾ ਕੇ।
ਉਹੀ ਤੇ ਤੈਨੂੰ ਦੱਸਾਂ ਨਾ ਵੀ ਆਹੀ ਕੁਛ ਹੈ, ਜਿਹਨੂੰ ਨਿੰਦਿਆ ਚੁਗਲੀ ਦੀ ਆਦਤ ਬਣ ਗਈ ਤੇ ਉਹਦੀ ਹੋਰ ਕੀ ਹੈ। ਤੇ ਇਹ ਸਿਆਣੇ ਕੋ ਜਾ ਕੇ ਨਾ ਪਾੜੂ, ਜੇ ਏਦਾਂ ਨਾ ਗੱਲ ਬਣੀ ਤੇ ਜ਼ਰੂਰ ਸਿਆਣੇ ਤੇ ਜਾਊਗੀ। ਤੇ ਏਦਾਂ ਦੀ ਹੈਗੀ ਜਨਾਨੀ ਤੇ ਤੂੰ ਬਾਹਲਾ ਬੂਹਾ ਮਾਰ ਕੇ ਹੀ ਰੱਖਿਆ ਕਰੀ। ਹੁਣ ਮੈਨੂੰ ਤੇ ਇੱਕ ਟੈਨਸ਼ਨ ਇਹ ਲੱਗੀ ਰਿਹਾ ਕਰਨੀ।
ਨਹੀਂ ਦੀਦੀ, ਤੁਸੀਂ ਕਹਿ ਤਾ ਨਾ, ਹੁਣ ਨਹੀਂ ਏਦਾਂ, ਮੈਂ ਇਹਨੂੰ ਘਰੇ ਨਹੀਂ ਵਾੜਿਆ ਕਰਨਾ।
ਤੇ ਜੇ ਬਾਈ ਚਾਂਸ ਤੂੰ ਕਹਿਣਾ ਵੀ ਮੈਂ ਕੰਮ ਅੰਦਰੋਂ ਕੁੰਡਾ ਲਾ ਲਿਆ, ਤੂੰ ਕਹਿਣਾ ਵੀ ਨਹੀਂ ਮੈਂ ਕੰਮ ਕਰਨ ਡਈ ਆ।
ਠੀਕ ਆ।
ਹਾਂ, ਵੀ ਇਹਦਾ ਕੋਈ ਪਤਾ ਨਹੀਂ, ਮੈਨੂੰ ਤੇ ਹੁਣ ਇਹ ਵੀ ਭਰਮ ਪੈ ਗਿਆ ਵੀ ਕਿਹੜੇ ਵੇਲੇ ਆ ਕੇ ਕੁਛ ਕਰ ਕਰਾ ਨਾ ਜਾਵੇ, ਕਲੇ ਪਵਾ ਨਾ ਦਵੇ ਆਪਣੇ ਵਿੱਚ ਇੰਨੀ ਬਣੀ ਆ।
ਕਿੱਡੀ ਵੇਖੋ ਚਲਾਕ ਏਦਾਂ ਹਨਾ, ਤੁਹਾਡੇ ਕੋਲ ਕੁਛ ਹੋਰ ਤੇ ਮੇਰੇ ਕੋਲ ਕੁਛ ਹੋਰ।
ਉਹੀ ਨਾ ਵੀ ਇਹਦੀਆਂ ਗੱਲਾਂ 'ਚ ਨਾ ਆਵੀਂ ਤੇ ਤੂੰ ਇਹਨੂੰ ਘਰੇ ਨਹੀਂ ਵੜਨ ਦੇਣਾ ਮੇਰੀ ਭੈਣ। ਮੈਨੂੰ ਤਾਂ ਹੁਣ ਬਹੁਤ ਟੈਨਸ਼ਨ ਲੱਗੀ, ਇਹਦਾ ਕੀ ਲੈਣਾ ਵੀ ਇੰਨਾ ਆਪਣੀ ਬਣ ਕੇ ਰਹਿੰਦੀ ਤੇ ਕਿਹੜੇ ਵੇਲੇ ਆਪਣੇ ਕਲੇ ਪੈ ਜਾਣੀ।
ਠੀਕ ਹੈ। ਚਲੋ ਠੀਕ ਹੈ ਦੀਦੀ, ਮੇਰੇ ਵੀ ਥੱਕੀ, ਮੈਨੂੰ ਨੀਂਦ ਆਉਣ ਡਈ ਹੈ, ਫਿਰ ਮੈਂ ਵੀ ਲੰਮੇ ਪਾਵਾਂ।
ਚੱਲ ਕੋਈ ਨੀ, ਤੂੰ ਸੌਂ ਜਾ ਹੁਣ।
ਠੀਕ ਹੈ ਦੀਦੀ।
ਪੀ ਲਿਆ ਦੁੱਧ ਦੱਧ?
ਹਾਂਜੀ, ਪੀ ਲਿਆ ਮੈਂ ਤਾਂ। ਤੁਸੀਂ ਆਖਦੇ ਨਾ ਮੇਰਾ ਫਰਿੱਜ ਰੱਖ, ਤੁਹਾਡਾ ਫਰਿੱਜ ਰੱਖਿਆ ਹੈ।
ਆਹੋ, ਮੈਂ ਕੋਈ ਨੀ ਹੁਣ ਪੀਣੀ ਥੋੜੇ ਜਿਹਾ ਮਾੜੀ ਸੈਰ ਕਰਕੇ ਨਾ।
ਠੀਕ ਹੈ ਦੀਦੀ ਫਿਰ ਹੈਂ, ਚੰਗਾ।
ਹਾਂ ਠੀਕ ਹੈ, ਕੋਈ ਨੀ ਸੌਂ ਜਾ।
ਤੁਸੀਂ ਨਾ ਟੈਨਸ਼ਨ ਲਿਓ, ਮੈਂ ਨਹੀਂ, ਮੈਨੂੰ ਪਤਾ ਲੱਗ ਗਿਆ ਵੀ ਕਿੱਦਾਂ ਦੀਆਂ ਗੱਲਾਂ ਕਰਦੀ।
ਹਾਂ, ਤੂੰ ਬਸ ਇਹਦਾ ਧਿਆਨ ਥੋੜਾ ਜਿਹਾ ਰੱਖਣਾ ਵਾ ਇਹੀ।
ਹਾਂਜੀ ਹਾਂਜੀ, ਠੀਕ ਹੈ ਦੀਦੀ, ਮੈਂ ਆਪਣੇ ਰੂਮ 'ਚ ਲੱਗੀ ਸੌਣ।
ਚੱਲ ਚੰਗਾ ਚੰਗਾ, ਚੱਲ ਠੀਕ, ਕੋਈ ਨੀ ਪੈ ਜਾ ਲੰਮੇ।
ਹੈਂ, ਮੈਂ ਥੱਕੀ। ਚਲੋ ਠੀਕ, ਮੈਂ ਚੱਲੀ ਰੂਮ ਆਪਣੇ 'ਚ।
ਚੰਗਾ, ਸੌਂ ਜਾ।
ਠੀਕ ਆ।